ਹਾਂਜੀ, ਇਹ ਕੀ ਇਹ ਮਾਮਲਾ ਕੀ ਸੀਗਾ ਸਰ ਜਿਹੜਾ ਅੱਜ?
ਮੈਂ ਜਸਵੀਰ ਜੋਨੀ ਆ, ਨੈਸ਼ਨਲ ਕੋਆਰਡੀਨੇਟਰ ਆ All India Congress Committee S C department L D M ਦਾ। ਅੱਜ ਦਾ ਜਿਹੜਾ ਇਹ ਪ੍ਰਦਰਸ਼ਨ ਕਰਨਾ ਸੀਗਾ, ਜਿਹੜਾ ਛੱਤੀਸਗੜ੍ਹ ਦੇ ਅੰਦਰ ਜਿਹੜੀਆਂ ਨਨ ਦੇ ਉੱਤੇ, ਜਿਹੜੀਆਂ ਈਸਾਈ ਮਿਸ਼ਨਰੀ ਹੁੰਦੇ ਆ, ਜਿਹੜੇ ਉੱਥੇ ਰਹਿ ਕੇ ਸੇਵਾ ਕਰ ਰਹੀਆਂ ਸੀਗੀਆਂ, ਉਹਨਾਂ ਨੂੰ ਪਿਛਲੇ ਦਿਨੀ ਫੜ ਕੇ ਉਹਨਾਂ ਤੇ ਕੇਸ ਪਾਇਆ ਗਿਆ। ਜਿਹੜੇ ਬਜਰੰਗ ਦਲ ਦੇ ਬੰਦੇ ਸੀਗੇ, ਪੁਲਿਸ ਸੀਗੀ, ਉੱਥੇ ਦੀ ਐਸਐਚਓ ਸੀਗਾ, ਉਹਨਾਂ ਨੇ ਫੜ ਕੇ ਇਹਨਾਂ ਦੇ ਉੱਤੇ ਕੇਸ ਪਾਤਾ ਵੀ ਇਹ ਲੋਕੀ ਜਿਹੜੇ ਆ ਇਹ ਧਰਮ ਦਾ ਜਿਹੜਾ ਪਰਿਵਰਤਨ ਕਰਦੇ ਆ। ਪਰ ਕਿ ਐਦਾਂ ਨਹੀਂ ਸੀਗਾ, ਕਿਉਂਕਿ ਸਕੂਲ ਬੱਚਿਆਂ ਨੂੰ ਲੈ ਕੇ ਜਾ ਰਹੀ ਸੀਗੀ। ਅੱਜ ਉਹਨਾਂ ਦੇ ਬੱਚਿਆਂ ਨੇ ਮਾਂ-ਬਾਪ ਨੇ ਵੀ ਉੱਥੇ ਆਣ ਕੇ ਬਿਆਨ ਦਿੱਤੇ ਆ ਵੀ ਕੋਈ ਧਰਮ ਪਰਿਵਰਤਨ ਦੀ ਗੱਲ ਨਹੀਂ ਹੈਗੀ, ਸਾਡੇ ਬੱਚੇ ਆ, ਅਸੀਂ ਇਹਨਾਂ ਦੇ ਨਾਲ ਸਕੂਲ ਭੇਜ ਰਹੇ ਸੀਗੇ। ਸਾਡੀ ਇਹ ਡਿਮਾਂਡ ਆ ਮਿਨੋਰਟੀ ਡਿਪਾਰਟਮੈਂਟ ਵੱਲੋਂ। ਇੱਥੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਮਿਨੋਰਟੀ ਡਿਪਾਰਟਮੈਂਟ ਦੇ ਜਨਰਲ ਸੈਕਟਰੀ ਰਾਜ ਮਸੀਹ ਜੀ ਹੈਗੇ ਆ, ਅਰੁਣ ਮਲਿਕ ਜੀ ਹੈਗੇ ਆ ਔਰ ਉਹਨਾਂ ਦੇ ਨਾਲ ਆਪਣੇ ਰਮਜੀਤ ਪੱਟੀ ਜੀ ਹੈਗੇ ਆ ਔਰ ਉਹਨਾਂ ਦੇ ਨਾਲ ਬਲਜੀਤ ਭੱਟੀ ਜੀ ਜਿਹੜੇ ਐਸਸੀ ਡਿਪਾਰਟਮੈਂਟ ਪੰਜਾਬ ਦੇ ਵਾਈਸ ਚੇਅਰਮੈਨ ਆ। ਇਹ ਸਾਰੇ ਅਸੀਂ ਮਿਲ ਕੇ ਅੱਜ ਸਾਰਿਆਂ ਨੇ ਆਣਾ ਸੀਗਾ। ਰੋਬਰਟ ਮਸੀਹ ਜਿਹੜੇ ਸੈਕਟਰੀ ਆ, ਬਾਕੀ ਸਾਰਿਆਂ ਦੇ ਨਾਂ ਜਿਹੜੇ ਤੁਹਾਨੂੰ ਆਪਾਂ ਕਰਾਂਗੇ। ਬਸ ਅਸੀਂ ਸਰਕਾਰ ਤੋਂ ਇਹ ਮੈਮੋਰੰਡਮ ਦੇਵਾਂਗੇ ਡੀਸੀ ਸਾਹਿਬ ਨੂੰ ਕੱਲ ਪਰਸੋਂ ਜਾ ਕੇ ਵੀ ਭਾਈ ਉਹਨਾਂ ਬੰਦਿਆਂ ਦੇ ਉੱਤੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਜਾਂ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ, ਉੱਥੇ ਦੇ ਐਸਐਚਓ ਨੂੰ, ਜਿਹੜੇ ਬੰਦਿਆਂ ਨੇ ਇਹ ਗੱਲ ਕੀਤੀ ਆ। ਪਰ ਅੱਜ ਉਹਨਾਂ ਨੇ ਉਹਨਾਂ ਨੂੰ ਰਿਲੀਜ਼ ਕਰ ਦਿੱਤਾ, ਨਨ ਨੂੰ ਵੀ ਛੱਡ ਦਿੱਤਾ ਗਿਆ। ਪਰ ਅਸੀਂ ਇਹ ਕਹਿੰਦੇ ਆ ਵੀ ਜਿਹੜਾ ਝੂਠਾ ਕੇਸ ਉਹਨਾਂ ਤੇ ਧਰਮ ਪਰਿਵਰਤਨ ਦਾ ਲਾਇਆ, ਉਹ ਵਾਪਸ ਲਿਆ ਜਾਵੇ।